ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਹੀ ਔਰ ਬਹੁਤ ਬਹੁਤ ਦਿਲੋਂ ਧੰਨਵਾਦ ਮੇਰੇ ਸਾਰੇ ਨੌਜਵਾਨ ਵੀਰਾਂ ਦਾ, ਮੇਰੀਆਂ ਭੈਣਾਂ ਦਾ ਔਰ ਜਿੰਨੇ ਵੀ ਜਾਣੇ ਅੱਜ ਇੱਥੇ ਇਸ ਸ਼ੁਭ ਕਾਰਜ ਦੇ ਵਿੱਚ ਆਪਣੀ ਆਹੂਤੀ ਪਾਉਣ ਆਏ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਜਨਮ ਦਿਨ ਜ਼ਰੂਰ ਹੈ, ਪਰ ਮੈਂ ਜ਼ਰੂਰ ਚਾਹਾਂਗੀ ਵੀ ਇਸ ਜਨਮ ਦਿਨ ਨੂੰ ਇੱਕ ਚੰਗੇ ਦਿਨ ਦੇ ਵਿੱਚ ਪਰਿਵਰਤਨ ਕੀਤਾ ਜਾਵੇ, ਜਿਸ ਦੇ ਅਧੀਨ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਇੱਥੇ ਅਰੇਂਜ ਕੀਤਾ ਗਿਆ ਅੰਬੇਦਕਰ ਭਵਨ ਦੇ ਵਿੱਚ, ਔਰ ਜਿਸ ਦੇ ਨਾਲ ਨਾਲ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਤੇ ਦੰਦਾਂ ਦਾ ਚੈੱਕਅਪ ਕੈਂਪ ਵੀ ਇੱਥੇ ਕੀਤਾ ਜਾ ਰਿਹਾ, ਜਿੱਥੇ ਕਿ ਮੁਫਤ ਐਨਕਾਂ ਵੀ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਵੰਡੀਆਂ ਜਾਣਗੀਆਂ। ਔਰ ਮੈਂ ਧੰਨਵਾਦ ਕਰਦੀ ਹਾਂ ਸਾਰੇ ਮੀਡੀਆ ਵਾਲੇ ਵੀਰਾਂ ਦਾ ਵੀ ਕਿ ਤੁਸੀਂ ਇੱਥੇ ਪਹੁੰਚ ਕੇ ਇਸ ਦਿਨ ਨੂੰ ਬਹੁਤ ਖਾਸ ਬਣਾਇਆ ਹੈ। ਔਰ ਇੱਕ ਵਾਰ ਫਿਰ ਤੋਂ ਜਿੰਨੇ ਵੀ ਸਮਰਥਕ, ਜਿੰਨੇ ਵੀ ਸ਼ੁਭ ਚਿੰਤਕ ਪਹੁੰਚੇ ਨੇ, ਜਿੰਨੇ ਵੀ ਸਵੇਰ ਤੋਂ ਵਧਾਈਆਂ ਦੇ ਰਹੇ ਨੇ, ਵਿਸ਼ਿਜ਼ ਦੇ ਰਹੇ ਨੇ, ਉਹਨਾਂ ਸਭ ਦਾ ਤਹਿ ਦਿਲੋਂ ਧੰਨਵਾਦ ਜੀ।
आप मेयर साहब के जन्म दिवस पर पहुंचे हैं, क्या कहना चाहेंगे?
ਮੈਂ ਦਿਵਯ ਜੋਤੀ ਜਾਗਰਤੀ ਸੰਸਥਾਨ, ਜਿਸ ਦੇ ਹੈੱਡ ਐਂਡ ਫਾਊਂਡਰ, ਸੰਚਾਲਕ ਅਤੇ ਸੰਸਥਾਪਕ ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ, ਸਾਡੇ ਪੂਜਯ ਗੁਰਦੇਵ ਜੀ ਨੇ, ਉਹਨਾਂ ਦੀ ਕਿਰਪਾ ਅਨੁਕੰਪਾ ਦੇ ਨਾਲ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਸ਼੍ਰੀਮਤੀ ਇੰਦਰਜੀਤ ਕੌਰ, ਜੋ ਕਿ ਸਾਡੇ ਲੁਧਿਆਣਾ ਦੀ ਸ਼ਾਨ ਨੇ, ਮੇਅਰ ਸਾਹਿਬਾਨ ਨੇ, ਉਹਨਾਂ ਦੇ ਜਨਮ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਕਿ ਪਰਮਾਤਮਾ ਉਹਨਾਂ ਨੂੰ ਲੰਬੀ ਆਯੂ ਦੇਵੇ, ਤੰਦਰੁਸਤੀ ਦੇਵੇ। ਔਰ ਇਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ, ਚਲੋ ਜਨਮ ਦਿਨ ਤਾਂ ਸਾਰੇ ਹੀ ਮਨਾਉਂਦੇ ਆ, ਪਰ ਉਹਨਾਂ ਨੇ ਇਹ ਜਨਮ ਦਿਨ ਮਨਾਉਣ ਦਾ ਜਿਹੜਾ ਵਿਲੱਖਣ ਕਾਰਜ ਰੱਖਿਆ, ਇਹ ਸ਼ਲਾਘਾਯੋਗ ਆ, ਬਹੁਤ ਅੱਛਾ ਹੈਗਾ। ਇਹਦੇ ਨਾਲ ਦੇਖੋ ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ ਇੱਕ ਪ੍ਰੇਰਣਾ ਮਿਲੇਗੀ। ਮੈਂ ਦੇਖਿਆ ਬੜੇ ਉਤਸ਼ਾਹ ਦੇ ਨਾਲ ਸਾਡੀ ਨਾਰੀ ਸ਼ਕਤੀ, ਸਾਡੀਆਂ ਭੈਣਾਂ ਵੀ ਅੱਜ ਖੂਨਦਾਨ ਦੇ ਰਹੀਆਂ ਨੇ। ਭਾਈ ਸਾਹਿਬ ਮਿਲੇ, ਭਿੱਖੀ ਸਾਹਿਬ, ਇਹਨਾਂ ਨੇ ਦੱਸਿਆ ਵੀ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ, ਪੰਜਾਬ ਦੇ ਵਿੱਚ ਅੱਜ ਨਸ਼ੇ ਦਾ ਹੜ੍ਹ ਚੱਲ ਰਿਹਾ। ਸਾਡਾ ਜਿਹੜਾ ਯੂਥ ਹੈ, ਨੌਜਵਾਨ ਵਰਗ ਹੈ, ਉਹ ਨਸ਼ਿਆਂ ਦੇ ਵੱਲ ਜਾ ਰਿਹਾ। ਸਾਡੇ ਮਹਾਂਪੁਰਸ਼ਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਲਿਖਿਆ ਹੈ, "ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਔਰ ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ।" 84 ਲੱਖ ਯੋਨੀਆਂ ਤੋਂ ਬਾਅਦ ਇਨਸਾਨ ਨੂੰ ਇਹ ਜਨਮ ਮਿਲਦਾ ਹੈ। ਕਰਾਊਨ ਆਫ the creation ਕਿਹਾ ਗਿਆ, ਸ੍ਰਿਸ਼ਟੀ ਦਾ ਸਿਰਮੌਰ ਪ੍ਰਾਣੀ, ਜਿਹੜਾ ਪ੍ਰਮਾਤਮਾ ਨੇ ਇਨਸਾਨ ਨੂੰ ਇੱਕ ਸ੍ਰੇਸ਼ਟ ਪ੍ਰਾਣੀ ਬਣਾਇਆ ਸਾਰੀਆਂ 84 ਲੱਖ ਯੋਨੀਆਂ ਦੇ ਵਿੱਚੋਂ। ਔਰ ਇਸ ਦਾ ਜਿਹੜਾ ਮੋਟਿਵ ਇਹ ਨਹੀਂ ਹੈਗਾ ਵੀ ਉਹ ਇੰਨੀ ਦੇਰ ਬਾਅਦ ਇਸ ਜਨਮ ਤੱਕ ਪਹੁੰਚਣ ਦੇ ਲਈ 9 ਕਰੋੜ 30 ਲੱਖ ਸਾਲ ਲੱਗ ਜਾਂਦੇ ਆ, ਜਿਹੜਾ 84 ਦਾ ਚੱਕਰ ਕੱਢਣ ਦੇ ਲਈ। ਇੰਨੀ ਦੇਰ ਬਾਅਦ, ਕਈ ਯੁੱਗਾਂ ਤੋਂ ਬਾਅਦ ਇਹ ਜੀਵਨ ਮਿਲਦਾ ਹੈਗਾ। ਔਰ ਇਸ ਜੀਵਨ ਨੂੰ ਅਸੀਂ ਨਸ਼ੇ 'ਚ ਲਗਾ ਕੇ ਖਤਮ ਕਰ ਦਈਏ ਤਾਂ ਇਹ ਕੋਈ ਸਾਡੇ ਲਈ ਕੋਈ ਅੱਛੀ ਗੱਲ ਨਹੀਂ ਹੈ। ਇਸ ਲਈ ਸਾਨੂੰ, ਸਾਡੇ ਯੂਥ ਨੂੰ ਕਿਸੇ ਨਾ ਕਿਸੇ ਮਹਾਂਪੁਰਸ਼ ਦੇ ਆਸ਼ਰਮ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ, ਕਿਸੇ ਦੇ ਕਿਸੇ ਲੜ ਜ਼ਰੂਰ ਲੱਗਣਾ ਚਾਹੀਦਾ, ਕਿਉਂਕਿ ਉੱਥੋਂ ਸਾਨੂੰ ਅੱਛੇ ਸੰਸਕਾਰ ਮਿਲਦੇ ਆ, ਅੱਛੀ ਸਾਨੂੰ ਗਾਈਡੈਂਸ ਮਿਲਦੀ ਆ। ਉਹ ਸਮਝਾਉਂਦੇ ਨੇ ਕਿ ਜੀਵਨ ਬਹੁਤ ਅਮੁੱਲਾ ਹੈ, ਬਹੁਤ ਕੀਮਤੀ ਹੈ, ਇਸ ਨੂੰ ਐਸੇ ਅਜਾਈਂ ਨਹੀਂ ਗਵਾਉਣਾ। ਇਸ ਲਈ ਸਾਡੇ ਬੱਚਿਆਂ ਨੂੰ ਖੇਲਾਂ ਵੱਲ ਜਾਣਾ ਚਾਹੀਦਾ ਹੈ, ਅੱਛੀ ਪੜ੍ਹਾਈ ਕਰਨੀ ਚਾਹੀਦੀ ਹੈ, ਅੱਛੀਆਂ ਡਿਗਰੀਆਂ ਕਰਨੀਆਂ ਚਾਹੀਦੀਆਂ। ਇਹ ਜਿਹੜਾ ਟਾਈਮ ਹੁੰਦਾ ਹੈਗਾ ਇੱਕ ਮਤਲਬ ਇਨਸਾਨ ਦਾ, ਉਸ ਸਮੇਂ ਉਹ ਨਿਰਮਾਣ ਹੋ ਰਿਹਾ ਹੁੰਦਾ। ਅਗਰ ਉਹ ਬਿਜ਼ਨਸ ਵੱਲ ਚਲਾ ਗਿਆ ਤਾਂ ਉਹ ਬਿਜ਼ਨਸ ਵੱਲ ਚਲਿਆ ਗਿਆ, ਅਗਰ ਉਹ ਅੱਛਾ ਪੜ੍ਹ ਲਿਖ ਕੇ ਕੋਈ ਅਫਸਰ ਲੱਗ ਗਿਆ ਤਾਂ ਉਹਦਾ ਜੀਵਨ ਬਣ ਜਾਂਦਾ ਹੈਗਾ। ਇਸ ਲਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਸਾਡੇ ਯੂਥ ਨੂੰ ਅੱਜ ਅੱਛੀ ਦਿਸ਼ਾ, ਅੱਛਾ ਰਸਤਾ ਪਕੜਨਾ ਚਾਹੀਦਾ ਹੈਗਾ ਕਿਸੇ ਮਹਾਂਪੁਰਸ਼ ਦੀ ਡਾਇਰੈਕਸ਼ਨ ਦੇ ਨਾਲ, ਔਰ ਆਪਣੇ ਜੀਵਨ ਨੂੰ ਸਵਾਰਨਾ ਚਾਹੀਦਾ ਹੈਗਾ। ਅਗਰ ਜੀਵਨ ਉਹਦਾ ਬਣ ਜਾਂਦਾ ਹੈਗਾ ਤਾਂ ਮਾਂ ਬਾਪ ਵੀ ਸੁਖੀ ਹੈ, ਉਹਦਾ ਜੀਵਨ ਵੀ ਸੁਖੀ ਹੈ। ਅਗਰ ਉਹਦਾ ਉਹ ਜੀਵਨ ਨਸ਼ੇ ਵੱਲ ਚਲਾ ਜਾਂਦਾ ਤਾਂ ਉਹ ਖਤਮ ਹੋ ਜਾਂਦਾ ਅਤੇ ਮਾਂ ਬਾਪ ਵੀ ਉਸਦੇ ਉਹ ਬਹੁਤ ਦੁਖੀ ਹੁੰਦੇ ਨੇ। ਇਸ ਲਈ ਅੱਜ ਮੈਂ ਇਸ ਸਮੇਂ 'ਤੇ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਇਹ ਇੱਕ ਸਾਡੇ ਯੂਥ ਨੂੰ ਇੱਕ ਅੱਛੇ ਵਿਅਕਤੀ, ਇੱਕ ਅੱਛੇ ਨਾਗਰਿਕ ਬਣ ਕੇ, ਇੱਕ ਅੱਛੇ ਰਾਸ਼ਟਰ ਦੇ ਇੱਕ ਅੱਛੇ ਨਾਗਰਿਕ ਬਣ ਕੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਆ, ਰਾਸ਼ਟਰ ਦੀ ਸੇਵਾ ਕਰਨੀ ਚਾਹੀਦੀ ਆ, ਸਮਾਜ ਦੀ ਸੇਵਾ ਕਰਨੀ ਚਾਹੀਦੀ ਆ ਔਰ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਹੈ। ਇਹੀ ਮੈਸੇਜ ਹੈ।
ਇੰਦਰਜੀਤ ਕੌਰ ਸਾਡੇ ਮੇਅਰ ਸਾਡੇ ਲੁਧਿਆਣੇ ਦੇ, ਅੱਜ ਉਹਨਾਂ ਦਾ ਬਰਥਡੇ ਆ। ਉਸ ਬਰਥਡੇ ਦੇ ਨਾਲ ਉਹ ਅੱਜ ਆਪਾਂ ਕੈਂਪ ਲਗਾਇਆ, ਖੂਨਦਾਨ ਕੈਂਪ ਲਗਾਇਆ, ਅੱਖਾਂ ਦਾ ਕੈਂਪ ਲਗਾਇਆ ਗਿਆ, ਦੰਦਾਂ ਦਾ ਕੈਂਪ ਲਗਾਇਆ ਗਿਆ। ਕੀ ਕਹਿਣਾ ਮੇਅਰ ਕੈਂਪ ਦੇ?
ਮੈਂ ਪਹਿਲਾਂ ਤਾਂ ਮੈਡਮ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਉੱਥੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਤੁਸੀਂ ਇਸ ਕੈਂਪ ਨੂੰ ਲਾਈਵ ਕਰਕੇ ਵੀ ਸਾਡੇ ਕੈਂਪ ਨੂੰ ਬੜਾਵਾ ਦੇ ਰਹੇ ਹੋ, ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਰੇ ਇੱਥੇ ਪਹੁੰਚੋ, ਆਪਾਂ ਇਸ ਬਲੱਡ ਕੈਂਪ ਨੂੰ ਕਾਮਯਾਬ ਕਰ ਸਕੀਏ ਅਤੇ ਇਸ ਜ਼ਰੂਰਤਮੰਦ ਪਰਿਵਾਰਾਂ ਨੂੰ ਇਸ ਲਾਭ ਲੈ ਸਕੀਏ।
ਇਹ ਜਿਹੜਾ ਕੈਂਪ ਲਗਾਇਆ ਗਿਆ ਸਰ, ਪਹਿਲਾਂ ਵੀ ਲਗਾਉਣੇ ਆ ਜਾਂ ਹੁਣ ਪਹਿਲੀ ਵਾਰ ਲਗਾਇਆ ਗਿਆ?
ਪਹਿਲਾਂ ਵੀ, ਮੰਨ ਲਓ ਪਿਛਲੇ ਐਤਵਾਰ ਵੀ ਇੱਥੇ ਬਲੱਡ ਕੈਂਪ ਲੱਗਿਆ ਸੀ, ਜੋ ਮੁੰਡਾ ਦੋਸਤ ਆ ਸਾਡਾ ਜੀ ਕਮਲ ਸਿੱਕਾ, ਉਹਦੀ ਯਾਦ ਵਿੱਚ ਸੀ, ਅਤੇ ਇੱਕ ਮਾਡਲ ਟਾਊਨ ਲੱਗਿਆ ਸੀ, ਉਹ ਰਵੀ ਸਰਪੰਚ ਦੀ ਯਾਦ ਸੀ। ਇੱਦਾਂ ਦੇ ਕੰਮ ਤਕਰੀਬਨ ਲੁਧਿਆਣੇ ਸਾਡੇ ਸਾਰੇ ਭਰਾ ਰਲ ਮਿਲ ਕੇ ਕਰਦੇ ਹੀ ਰਹਿੰਦੇ ਨੇ।
ਜਿਵੇਂ ਪਿਛਲੇ ਦਿਨ ਹੜ੍ਹ ਪੀੜਤਾਂ ਦੇ ਕੇ ਬਹੁਤ ਉਹਨਾਂ ਨੂੰ ਪੀੜਤ ਪਰਿਵਾਰ ਹੋਏ ਨੇ, ਘਰਾਂ ਤੋਂ ਬੇਘਰ ਹੋਏ ਨੇ, ਆਪਣੇ ਕਈ ਚੀਜ਼ਾਂ ਦੇ ਉਹਨਾਂ ਲਈ ਵੀ ਕੋਈ ਆਪਣਾ ਕੀਤਾ ਜਾਵੇ।
ਜਿੱਦਾਂ ਕਿ ਅਸੀਂ ਸਾਰੀ ਟੀਮ ਨੇ ਜਿੰਨੇ ਜੋਗੇ ਵੀ ਸਭ ਸੀਗੇ, ਸਾਰਿਆਂ ਨੇ ਉੱਥੇ ਮੰਨ ਲਓ ਲੰਗਰ ਦੀ ਜੋ ਵੀ ਸਾਡੀ ਸੇਵਾ ਲੱਗੀ ਆ, ਅਸੀਂ ਉਹ ਵੱਧ ਚੜ੍ਹ ਕੇ ਉੱਥੇ ਹਿੱਸਾ ਲਿਆ ਅਤੇ ਹਰ ਇੱਕ ਜਿੰਨੀ ਵੀ ਸਾਡੇ ਤੋਂ ਮਦਦ ਹੋ ਸਕੀ, ਅਸੀਂ ਉੱਥੇ ਕਰੀ।
ਜਿਵੇਂ ਅੱਜ ਕੈਂਪ ਲਗਾਇਆ ਗਿਆ, ਇਹ ਹਰ ਸਾਲ ਮੈਡਮ ਇੰਦਰਜੀਤ ਕੌਰ ਦੀ ਪ੍ਰਿੰਸੀਪਲ ਜਾਂ ਮੇਅਰ ਸਾਹਿਬ ਅੱਜ ਲੁਧਿਆਣੇ ਦੇ ਨੇ, ਇਹਨਾਂ ਦੀ ਯਾਦ ਜਿਵੇਂ ਆਪਾਂ ਅੱਜ ਦਾ ਜਿਹੜਾ ਜਨਮ ਦਿਨ ਮਨਾਉਂਦੇ ਹਾਂ, ਹਰ ਵਾਰੀ ਜਨਮ ਦਿਨ ਮਨਾਇਆ ਕਰਦੇ।
ਹਾਂਜੀ, ਹਰ ਵਾਰ ਜੀ, ਹਰ ਹਰ ਸਾਲ ਜਨਮ ਦਿਨ 'ਤੇ ਬਲੱਡ ਕੈਂਪ, ਇਹ ਤੋਂ ਵਧੀਆ ਵੀ ਹੋਰ ਜਿੰਨੀਆਂ ਵੀ ਸਾਡੇ ਤੋਂ ਸੇਵਾਵਾਂ ਹੋਣਗੀਆਂ, ਅਸੀਂ ਲੋਕਾਂ ਨੂੰ ਦੇਵਾਂਗੇ।
ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਰਵੀ ਸਰਪੰਚ ਦੀ ਯਾਦ ਵਿੱਚ ਤੁਸੀਂ ਕੈਂਪ ਲਗਾਇਆ, ਹੋਰ ਵੀ ਇੰਨੇ ਬਹੁਤ ਸਾਰੇ ਨੌਜਵਾਨ ਜਿਨ੍ਹਾਂ ਨੇ ਸਮਾਜ ਲਈ ਬੜਾ ਕੁਝ ਕੀਤਾ ਪਹਿਲਾਂ, ਉਹਨਾਂ ਲਈ ਵੀ ਲਾਉਣੇ, ਹੁਣ ਵੀ ਗਾਂਹ ਹੋਰ ਵੀ ਲਾਉਂਗੇ?
ਹਾਂਜੀ, ਜ਼ਰੂਰ ਲਾਵਾਂਗੇ।
ਇੱਥੇ ਰਹੋ, ਪਿੱਛੇ ਰਹੋ ਭਾਈ, ਕੈਮਰਾ ਹੈਗਾ ਤੁਹਾਡੇ ਪਿੱਛੇ ਰਹੋ ਸਾਰੇ, ਆਪਣੇ ਆਪ ਨਹੀਂ ਵੀਡੀਓ ਇੱਥੇ ਖੜੇ ਸਾਰੇ। ਹੈਲੋ ਜੀ।
ਹਾਂਜੀ ਮੈਮ,
ਮੈਡਮ ਸਾਹਮਣੇ ਆ ਜਾਓ। ਹਾਂ, ਖੋਲ ਜਾਓ ਸਾਰੇ ਭਾਈ, ਥੋੜਾ ਪਿੱਛੇ ਵੀਰੇ, ਥੋੜਾ ਜਿਹਾ ਹੋ ਜਾਓ ਪਿੱਛੇ ਮੈਡਮ।
ਨਾਲ ਕਿੰਨੀ ਜਗ੍ਹਾ ਦੇਣੀ?
ਥੋੜਾ ਪਿੱਛੇ ਨੂੰ ਆ ਜਾਓ, ਆਪ ਹੀ ਹੋ ਜਾਓ ਪਿੱਛੇ ਥੋੜਾ।
ਪਿੱਛੇ ਕਰ ਉਹ ਆਪਣਾ ਮਿਲਣ, ਤੂੰ ਇੰਨਾ ਜ਼ੋਰ ਕਿਉਂ ਲਾਉਣਾ ਪਿਆ?
ਹੋ ਜਾਓ ਪਿੱਛੇ, ਪਿੱਛੇ ਗਰੁੱਪ ਹੋ ਜਾਊਗਾ ਵੱਡਾ ਯਾਰ। ਭਾਜੀ ਪਿੱਛੇ ਜਾਓ।
ਇੱਕ ਮਿੰਟ ਯਾਰ।
ਹਾਂਜੀ, ਇੱਕ ਮਿੰਟ ਮੈਮ, ਇੱਕ ਸੈਕਿੰਡ ਜੀ। ਵੇਟ, ਵੇਟ, ਵੇਟ ਜੀ।
ਹੋ ਗਿਆ ਜੀ।
Thank you ਜੀ।
ਓਕੇ ਜੀ, ਕਰ ਲਓ, ਕਰ ਲਓ।
ਆਓ ਜੀ, ਆਓ।
ਫੋਟੋ ਖਿੱਚਣੀ ਯਾਰ, ਫੋਟੋ ਖਿੱਚ।
ਅੱਜ ਸਾਡੇ ਸ਼ਹਿਰ ਦੇ first citizen, first lady citizen madam ਦਾ ਬਰਥਡੇ ਆ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਅੱਗੇ ਦੁਆ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ, ਤਾਂ ਕਿ ਉਹ ਲੁਧਿਆਣੇ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ। ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੇਰੇ ਭਰਾ ਵੀਰ ਜਿੰਦੀ ਹੋਣਾ ਵੱਲੋਂ ਇੱਥੇ ਬਲੱਡ ਡੋਨੇਸ਼ਨ ਕੈਂਪ, ਅੱਖਾਂ ਦਾ ਕੈਂਪ ਤੇ ਦੰਦਾਂ ਦਾ ਕੈਂਪ ਆਰਗੇਨਾਈਜ਼ ਕੀਤਾ ਗਿਆ। ਇਹ ਬਹੁਤ ਇੱਕ ਚੰਗਾ ਉਪਰਾਲਾ ਵਾ, ਕਿਉਂਕਿ ਇਹੋ ਜਿਹੀਆਂ ਖੁਸ਼ੀਆਂ ਜਦੋਂ ਤੁਸੀਂ ਗਰੀਬ ਬੰਦਿਆਂ ਨਾਲ ਜਾਂ ਇੱਦਾਂ ਦੇ ਸਮਾਜ ਭਲਾਈ ਦੇ ਕੰਮ ਲਈ ਕਰਦੇ ਹੋ, ਤਾਂ ਉਹ ਖੁਸ਼ੀਆਂ ਤੁਹਾਡੀਆਂ ਦੁੱਗਣੀਆਂ ਚੌਗਣੀਆਂ ਹੋ ਜਾਂਦੀਆਂ ਨੇ। ਇੱਥੇ ਜਿਹੜਾ ਅੱਜ ਬਲੱਡ ਡੋਨੇਟ ਕੀਤਾ ਜਾਊਗਾ, ਉਹ ਕਿਸੇ ਗਰੀਬ ਦੇ ਕੰਮ ਆਊਗਾ, ਉਹਦੇ ਨਾਲ ਉਹਦੀ ਜਾਨ ਬਚ ਸਕਦੀ ਆ। ਕਿਸੇ ਦੇ ਅੱਖਾਂ ਦਾ ਟੈਸਟ ਆ, ਜਿਹੜਾ ਬੰਦਾ ਪੈਸਾ ਨਹੀਂ ਦੇ ਸਕਦਾ, ਦੰਦਾਂ ਦਾ ਇਲਾਜ ਆ, ਉਹ ਫ੍ਰੀ ਆਫ ਕਾਸਟ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕੋਈ ਵੀ ਤੁਸੀਂ ਆਪਣੀ ਇੱਦਾਂ ਦੀ ਖੁਸ਼ੀ ਆ, ਆਪਣਾ ਜਨਮ ਦਿਨ, ਆਪਣੇ ਬੱਚਿਆਂ ਦਾ ਜਨਮ ਦਿਨ, ਉਹ ਇੱਦਾਂ ਲੋਅਰ ਤਬਕੇ ਦੇ ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਵਿੱਚ ਜਾ ਕੇ ਮਨਾਓ, ਤਾਂ ਕਿ ਉਹ ਤੁਹਾਡੀ ਖੁਸ਼ੀ ਦਾ ਭਾਗ ਬਣ ਸਕਣ ਤੇ ਉਹਨਾਂ ਦੀ ਵੀ ਮਦਦ ਹੋ ਸਕੇ। Thank you.
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਇੱਥੇ ਜਿਹੜੇ ਆਪਣੇ ਪ੍ਰਿੰਸੀਪਲ ਮੇਅਰ ਸਾਹਿਬ ਨੇ ਇੰਦਰਜੀਤ ਕੌਰ, ਉਹਨਾਂ ਦਾ ਜਨਮ ਦਿਨ ਹੈ ਉਹ ਜਨਮ ਦਿਨ ਦੇ ਉਪਲਕਸ਼ ਆਪਾਂ ਇਹ ਕੈਂਪ ਇੱਥੇ ਲਾਇਆ। ਸਾਨੂੰ ਸੱਦਿਆ ਮੈਡਮ ਜੀ ਨੇ, ਉਹਨਾਂ ਦੇ ਸਟਾਫ ਨੇ। ਇੱਥੇ ਬਲੱਡ ਦਾ ਵੀ ਕੈਂਪ ਲੱਗਿਆ ਹੋਇਆ, ਡੈਂਟਲ ਦਾ ਵੀ ਲੱਗਿਆ ਹੋਇਆ। ਸਾਡਾ ਭਾਈ ਕਨ੍ਹਈਆ ਚੈਰੀਟੇਬਲ ਹਸਪੀਟਲ ਹੈ ਤਾਜਪੁਰ ਰੋਡ 'ਤੇ, ਸਾਡੀ ਟੀਮ ਉੱਥੇ ਆਈ ਹੈ, ਸਾਡੇ ਨਾਲ ਡਾਕਟਰ ਸਾਹਿਬ ਨੇ, ਆਈ ਸਪੈਸ਼ਲਿਸਟ। ਇੱਥੇ ਆਪਾਂ ਪੇਸ਼ੈਂਟ ਨੂੰ ਫ੍ਰੀ ਦਵਾਈਆਂ ਦਿੰਦੇ ਨੇ ਜਿਹਨੂੰ ਲੋੜ ਹੈ, ਕੋਈ ਇਨਫੈਕਸ਼ਨ ਹੈ, ਐਲਰਜੀ ਹੈ। ਜਿਸ ਪੇਸ਼ੈਂਟ ਨੂੰ ਨਜ਼ਦੀਕ ਦੀਆਂ ਐਨਕਾਂ ਲੱਗਦੀਆਂ, ਉਹਨਾਂ ਨੂੰ ਉਹ ਵੀ ਪ੍ਰੋਵਾਈਡ ਕਰੀ ਆਪਾਂ ਕਰਾਵਾਂਗੇ। ਜਿਨ੍ਹਾਂ ਨੂੰ ਕੈਟਰੈਕਟ ਦੀ ਪ੍ਰੋਬਲਮ ਹੈ, ਕੈਟਰੈਕਟ ਦੀ ਪ੍ਰੋਬਲਮ ਆਪਾਂ ਉਹਨਾਂ ਨੂੰ ਹਸਪੀਟਲ ਸੱਦਾਂਗੇ ਪੇਸ਼ੈਂਟ ਨੂੰ, ਉੱਥੇ ਪ੍ਰੋਪਰ ਚੈੱਕਅਪ ਕਰਕੇ ਉਹਨਾਂ ਨੂੰ ਦੱਸਾਂਗੇ ਉਹਨਾਂ ਦਾ ਕੈਟਰੈਕਟ ਕਦੋਂ ਹੋਣਾ, ਕਿੰਨਾ ਟਾਈਮ 'ਤੇ ਹੋਣਾ, ਕੀ ਕੀ ਪ੍ਰੋਬਲਮ ਨੇ, ਉਹ ਸਾਰਾ ਕੁਛ ਇੱਥੇ ਦੱਸਾਂਗੇ।
ਸਰ, ਜਿਹੜੇ ਮਰੀਜ਼ ਤੁਸੀਂ ਹੁਣ ਟੈਸਟ ਕਰ ਰਹੇ ਹੋ, ਆਈ ਟੈਸਟ ਕਰ ਰਹੇ ਨੇ ਡਾਕਟਰ ਸਾਹਿਬ ਇੱਥੇ, ਇਹ ਕਿਆ ਇਹਨਾਂ ਨੂੰ ਜਿਹੜੇ ਹੈ ਸਪੈਕਸ ਵਗੈਰਾ ਹੁਣੇ ਮਿਲਣਗੇ?
ਹੁਣੇ ਹੀ ਸਪੈਕਸ ਵਗੈਰਾ ਹੁਣੇ ਹੀ ਮਿਲਣਗੇ। ਮੁੰਡਾ ਲੈ ਕੇ ਆਪਾਂ ਆਇਆ ਹੋਇਆ ਹੁਣ। ਐਕਚੁਅਲੀ ਜਲਦੀਬਾਜ਼ੀ 'ਚ ਆਪਾਂ ਸੁਬਹ ਭੁੱਲ ਗਏ ਸੀਗੇ। ਆਪਣੀ ਐਨਕ ਆਉਣਗੀ ਆ 15-20 ਮਿੰਟ 'ਚ।
ਕਈ ਪੇਸ਼ੈਂਟ ਜਿਹੜੇ ਆ ਉਰੇ ਚੈੱਕਅਪ ਕਰਾ ਕੇ ਗਏ ਆ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਹਸਪੀਟਲ ਪਹੁੰਚਿਓ, ਉੱਥੇ ਹਸਪੀਟਲ 'ਚ ਪੈਸੇ ਲੱਗਣਗੇ।
ਨਹੀਂ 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 ਨਹੀਂ, ਐਦਾਂ ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ ਕਿਹਾ।
ऐसा कुछ भी नहीं है, किसी को भी नहीं ਦੱਸਿਆ हुआ है।
ਸਾਰਾ ਕੁਝ ਇੱਥੇ ਫ੍ਰੀ ਹੈ, ਐਨਕਾਂ ਵੀ ਫ੍ਰੀ ਹੈ, ਦਵਾਈਆਂ ਵੀ ਫ੍ਰੀ ਹੈ। ਜਿਹੜੇ ਕੈਟਰੈਕਟ ਨੇ ਪੇਸ਼ੈਂਟ ਨੇ, ਉਹਨਾਂ ਨੂੰ ਸੱਦਾਂਗੇ ਆਪਾਂ ਅੰਦਰੋਂ। ਜਿਹੜਾ ਮੋਤੀਏ ਦੇ ਇੱਥੇ ਹੈ ਨਹੀਂ।
ਚਿੱਟਾ ਮੋਤੀ ਜਿਹਨੂੰ ਦੱਸਿਆ ਹੋਣਾ।
ਹਾਂ, ਮੋਤੀ ਦੀ ਪ੍ਰੋਬਲਮ ਦੱਸਾਂਗੇ, ਜੇ ਪੇਸ਼ੈਂਟ ਨੂੰ ਲੋੜ ਹੋਊਗੀ ਮੋਤੀ ਦੀ ਤਾਂ, ਅਦਰਵਾਈਜ਼ ਕਿਸੇ ਨੂੰ ਹਸਪੀਟਲ ਨਹੀਂ ਬੁਲਾਇਆ ਜਾਊਗਾ।
ਠੀਕ।
ਹਾਂਜੀ।
ਸਾਹਮਣੇ ਖੜ ਜਾਓ, ਸਾਹਮਣੇ ਸਿੱਧੇ ਹੋ ਜਾਓ ਜੀ, ਬਿਲਕੁਲ, ਤਾਂ ਹੀ ਫੋਟੋ ਆਣੀ ਆ। ਪਿੱਛੇ ਹੋ ਜਾਓ, ਸਾਹਮਣੇ ਜੀ, ਇੱਧਰ।
ਔਰ ਵੱਖ-ਵੱਖ ਕਿਸਮ ਦੇ ਆਦਰ ਤੇ ਸਨਮਾਨ ਦੇ ਨਾਲ ਬੁੱਕੇ ਦੇ ਕੇ ਤੇ ਉਹਨਾਂ ਦੇ ਸ਼ੁਭ ਅੱਖਾਂ ਦੇ ਵੱਖ-ਵੱਖ ਸਮੱਸਿਆ ਦੇ ਨਾਲ ਪੀੜਤ ਜਿਹੜੇ ਸੱਜਣ ਹੈ, ਉਹਨਾਂ ਨੂੰ ਦੇ ਲਈ ਫ੍ਰੀ ਦਵਾਈਆਂ ਦੇ ਪ੍ਰਬੰਧ ਦੇ ਲਈ, ਦੰਦਾਂ ਦੀ ਚੈੱਕਅਪ ਕਰਾਉਣ ਵਾਸਤੇ ਜਿੰਨੇ ਮਾਨਯੋਗ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਹੈ, ਨਾਲ ਉਹਨਾਂ ਦੇ ਸਹਿਯੋਗੀ ਪ੍ਰਬੰਧਕ ਸਾਹਿਬਾਨਾਂ ਵੱਲੋਂ।
ਕੋਈ ਸਾਹਿਬ, ਕੋਈ ਸਾਹਿਬ, ਕੋਈ ਸਾਹਿਬ। ਇੱਦਾਂ ਕਰ ਰਹੇ ਨੇ, ਵਿਆਹ ਕਿੱਥੇ ਆਏ ਨੇ।
ਇੱਕ ਸੈਕਿੰਡ ਮੈਮ, ਇੱਕ ਸੈਕਿੰਡ ਮੈਮ, ਸਾਹਮਣੇ, ਸਾਹਮਣੇ ਸਰ।
ਅਸੀਂ ਉਹਨਾਂ ਦੇ ਵੀ ਅੱਜ ਦੇ ਇਸ ਜਨਮ ਦਿਨ ਦੀਆਂ ਮੁਬਾਰਕ ਭਰੇ ਸਮੇਂ ਦੇ ਉੱਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਪਣੇ ਆਸ਼ੀਰਵਾਦ ਦੇ ਵਰਦਾਨ ਭਰੇ। ਇਹ ਸ਼ੋਭਾ ਦੀ ਘੜੀਆਂ ਦੇ ਉੱਪਰ, ਸਾਰੇ ਚਿਹਰਿਆਂ ਦੀਆਂ ਰੌਣਕਾਂ ਦੇ ਉੱਪਰ ਟਹਿਕਦੀਆਂ ਹੋਈਆਂ ਮੁਸਕਾਨਾਂ ਜਿਹੜੀਆਂ ਤੁਹਾਡੇ।
ਭਾਈ, ਸਰਦਾਰ ਜੀ ਸਾਈਡ ਤੋਂ ਹੋ ਜਾਓ, ਸਰਦਾਰ ਜੀ, ਸਰਦਾਰ ਜੀ।
ਸਰਦਾਰ ਸਾਹਿਬ ਸਾਈਡ ਤੇ ਜੀ।
ਨਾਲ ਨਾਲ ਹੋ ਜਾਓ ਵੀਰ ਜੀ, ਨਾਲ ਹੋ ਜਾਓ।
ਮਾਨਯੋਗ ਲੱਕੀ ਆਨੰਦ ਜੀ, ਉਹਨਾਂ ਨੂੰ ਬੇਨਤੀ ਕਰਾਂਗੇ, ਕਿਰਪਾ ਕਰਕੇ ਲੱਕੀ ਆਨੰਦ ਸਾਹਿਬ ਜੀ ਮੰਚ ਤੇ ਆਇਓ। ਲੱਕੀ ਆਨੰਦ ਸਾਹਿਬ ਜੀ, ਤੁਸੀਂ ਮੰਚ ਤੇ ਆਇਓ। ਤੁਹਾਡੇ ਨਾਲ ਸ਼ੋਭਾ ਦਿੰਦਾ ਜੀ ਇਹ ਸਾਰਾ ਪ੍ਰੋਗਰਾਮ। ਉੱਪਰ ਆ ਜਾਓ। ਵੈਰੀ thank you. ਆ ਜਾਓ, ਆ ਜਾਓ। ਨੇ ਸਤਿਕਾਰਯੋਗ ਸੁਪੁੱਤਰ ਆਦਨ ਤੇ ਆਦੀਸ਼ ਜੀ, ਵਾਹਿਗੁਰੂ ਕਿਰਪਾ ਕਰੇ ਇਹਨਾਂ ਨੂੰ ਲੰਮੀ ਉਮਰ ਵਿੱਚ, ਲੁਧਿਆਣਾ ਨੂੰ ਮਕਬੂਲ, ਮਹਾਨ, ਪ੍ਰਸਿੱਧ। ਸਰਦਾਰ ਜਗਦੇਵ ਸਿੰਘ, ਚਰਨਜੀਤ ਸਿੰਘ ਜੀ, ਉਹ ਜਿਹੜੇ ਹਲਕਾ ਘਨੌਰ ਦੇ ਕੋਆਰਡੀਨੇਟਰ ਹੈ।
ਸਾਹਮਣੇ ਰਹੀ, ਇੱਕ ਸੈਕਿੰਡ, ਸਾਹਮਣੇ ਸਾਹਮਣੇ
ਦੇਖੋ ਮੈਡਮ ਮਾੜਾ। ਮੈਨੂੰ ਵੀ ਜਾਣੇ ਜਾਂਦੇ ਦੁਨੀਆ ਦੇ ਅੰਦਰ ਸੰਸਾਰ।